ਖੁੱਡੀਆਂ ਸਾਹਿਬ ਦੀ ਬੱਲੇ ਬੱਲੇ ਹਾਂ।
ਅੱਛਾ
ਆਮ ਪਾਰਟੀ ਇੱਕ ਤੋਂ ਲੈਟ ਮਾਰੇ ਵਾਧੂ ਦੀ।
ਅੱਛਾ।
ਕਾਲੀ ਹੈਗੀ ਸੀ।
ਅੱਛਾ ਪਹਿਲਾਂ ਅਕਾਲੀ ਸੀਗੇ ਅੱਛਾ
ਕਾਲੀ ਪੱਕੇ। ਪਹਿਲੀ ਵਾਰੀ ਆਮ ਪਾਰਟੀ ਨੂੰ ਵੋਟ ਪਾਇਆ ਮੈਂ ਇੱਥੇ ਮਿਲੇ। ਅਸੀਂ ਮਾਨਸਾ ਵੀ ਗਏ ਵਧੀਆ ਬੰਦੇ ਵਧੀਆ ਬੰਦਾ।
ਅੱਛਾ ਕਿਵੇਂ ਦਾ ਲੱਗਿਆ ਬੰਦਾ ਕਿਵੇਂ
ਭਈ ਪਾਰਟੀ ਦਾ ਵਧੀਆ ਕੰਮ ਹੈ ਸਭ ਤੋਂ ਆਮ ਆਦਮੀ ਦਾ।
ਕਾਰ
ਖੁੱਡੀਆਂ ਲਾਜ਼ਮੀ ਜਿਤਾਵਾਂਗੇ ਜਿੰਨੇ ਜ਼ੋਰ ਲੱਗੂ ਉਹਨਾਂ ਕੁ ਲਾਵਾਂਗੇ ਵੀ ਪਹਿਲੇ ਨੰਬਰ 'ਤੇ ਆਊਗਾ।
ਅੱਛਾ ਖੁੱਡ
ਅਮਰੂਦ ਖੇਤੀਆਂ ਬਹੁਤ ਵਧੀਆ 41000 ਨਾਲ ਇਹ ਗੁਰਪ੍ਰੀਤ ਸਾਹਿਬ ਨੇ ਇੱਥੋਂ ਲੀਡ ਦਿੱਤੀ ਸੀ 51000 ਦੀ ਲੀਡ ਆਊਗੀ ਇੱਥੋਂ।
ਹੂੰ ਗੁਰਮੀਤ
ਇਹਦਾ ਦੇਖੋ ਅਕਾਲੀ ਦਲ ਦਾ ਜਮਾਂ ਹੀ ਪੱਤਾ ਸਾਫ ਹੀ ਹੈ ਜੀ।
ਅੱਛਾ
ਸਾਡੀ ਟੱਕਰ ਹੀ ਭਾਜਪਾ ਨਾਲ ਹੈ।
ਅੱਛਾ
ਛੱਬੀ ਸੌ ਵੋਟ ਚੌਵੀ ਸੌ ਵੋਟ ਹੈ ਖੁੱਡੀਆਂ ਸਾਹਿਬ ਨੂੰ ਜੀ ਖੁੱਡੀਆਂ ਸਾਹਿਬ ਨੂੰ।
ਤੇ ਕਿਹਨੂੰ ਭੁਗਤ ਜਾਣੀ ਫਿਰ ਹੈ ਮਿਲਿਓ ਹੈ ਅੱਛਾ
ਆਪ ਦਾ ਜੀ। ਹਾਂ ਖੁੱਡੀਆਂ ਸਾਹਿਬ ਦਾ ਮਾਹੌਲ ਸਾਡੇ। ਹਾਂਜੀ ਗੁਰਮੀਤ ਖੁੱਡੀਆਂ ਬਾਰੇ ਜਾਣਦੇ ਆ ਜੀ ਹੁਣ ਤਾਂ ਉਹਨਾਂ ਨੂੰ ਮਿਲੇ ਵੀ ਆ ਇੱਕ ਦੋ ਵਾਰੀ ਪਿੰਡ 'ਚ ਆਏ ਨੇ ਉਹ ਇੱਕ ਵਾਰੀ ਐਮਪੀ ਜਿੱਤੇ ਸੀਗੇ ਉਹ ਵੀ ਸਾਈਕਲ ਤੇ ਹੀ ਉਹ ਤੁਰਦੇ ਫਿਰਦੇ ਹੁੰਦੇ ਸੀਗੇ ਲੋਕਾਂ ਦੇ।
ਲੋਕ ਸਭਾ ਚੋਣਾਂ ਨੇ ਲੋਕਾਂ ਤੋਂ ਜਾਣਦੇ ਆ ਕਿ ਇਸ ਵਾਰ ਕਿਹੜੇ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ। ਮਾਨਸਾ ਦੇ ਪਿੰਡ ਝੰਡਾ ਖੁਰਦ ਪਹੁੰਚੇ ਆ ਤੇ ਲੋਕਾਂ ਤੋਂ ਜਾਣਦੇ ਆ ਸੱਥਾਂ ਦੇ ਵਿੱਚ ਜਦੋਂ ਚਰਚਾ ਹੁੰਦੀ ਹੈ ਤਾਂ ਸਰਕਾਰਾਂ ਬਣਦੀਆਂ ਨੇ। ਇਸ ਵਾਰ ਦੇਖਣਾ ਕੀ ਹੈ ਵੀ ਲੋਕ ਕਿਹੜੀ ਸਰਕਾਰ ਨੂੰ ਪਸੰਦ ਕਰਦੇ ਨੇ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਤੇ ਅਸਲ ਵਿੱਚ ਪੰਜਾਬ ਵਸਾਇਆ ਕਿਹਨੇ ਤੇ ਲੁੱਟਿਆ ਕਿਹਨੇ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਜੀ?
ਨਾਮ ਲਛਮਣ ਦਾਸ ਹੈ ਜੀ।
ਅੱਛਾ ਚੋਣਾਂ ਆ ਗਈਆਂ, ਪ੍ਰਚਾਰ ਚੱਲ ਪਿਆ, ਪਤਾ ਲੱਗਿਆ ਹੁਣ?
ਹਾਂ ਪਤਾ ਲੱਗ ਗਿਆ ਜੀ।
ਤੇ ਫਿਰ ਅ, ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਵਧੀਆ ਲੱਗਿਆ?
ਵਧੀਆ ਤਾਂ ਆਮ ਕੋਈ ਲੱਗੇ ਯਾਰ, ਆਮ ਪਾਰਟੀ ਇੱਕ ਤੋਂ ਲੈਟ ਮਾਰੇ ਵਾਧੂ ਦੀ।
ਅੱਛਾ।
ਇੱਕ ਬੰਦੋ ਨਾਲੀ ਬੰਦੋ ਟੁੱਟਿਓ ਵੀ ਮੈਂ ਸਹਾਇਤਾ ਪੂਰੀ ਦੀ ਕੋਈ ਸਰਕਾਰ ਅੱਜ ਤਾਈਂ ਕੋਂਦੀ ਨਹੀਂ ਅਣ ਸਰਕਾਰ ਦੀ ਹੈ।
ਹੂੰ ਅੱਛਾ ਹੂੰ
एक हमारा नौकरी बहुत लग गई में इन सरकार में आमती में नहीं तो नौकरी लास्ट में ही कौन लगानी।
ਹੂੰ ਅੱਛਾ ਤੇ ਮਤਲਬ ਹੋਰ ਸਰਕਾਰਾਂ ਦੀ ਗੱਲ ਕਰੀਏ ਅਕਾਲੀ ਦਲ ਦੀ?
ਅਕਾਲੀ ਦਲ ਦੀ ਤਾਂ ਕੋਈ ਐਡੀ ਚੰਗੀ ਨਹੀਂ ਸੀ, ਅਸੀਂ ਕਾਲੀ ਹੈਗੇ ਸੀ।
ਅੱਛਾ ਪਹਿਲਾਂ ਅਕਾਲੀ ਸੀਗੇ ਅੱਛਾ ਅਕਾਲੀ ਆ
ਕਾਲੀ ਪੱਕੇ ਹਾਂ 60 ਸਾਲ ਦਾ ਹੋ ਗਿਆ ਮੈਂ ਤੇ ਮੈਨੂੰ 40 ਸਾਲ ਹੋ ਗਿਆ ਹੁਣ ਵੋਟ ਪਾਉਂਦਾ ਨੇ ਪਹਿਲੀ ਵਾਰੀ ਆਮ ਪਾਰਟੀ ਨੂੰ ਵੋਟ ਪਾਇਆ ਮੈਂ।
ਅੱਛਾ ਤੇ ਐਤਕੀ ਫਿਰ ਕੀ ਹੋਇਆ ਪਿਆ ਪਿੰਡਾਂ 'ਚ ਮਾਹੌਲ?
ਵਧੀਆ ਮੋਲ ਹੈ।
ਕਿਹੜੀ ਪਾਰਟੀ ਦੀ ਹਵਾ ਹੈ?
ਹਵਾ ਤਾਂ ਆਮ ਕੀ ਹੈ।
ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਹਾਂ।
ਫਿਰ ਹੋਈ ਪਈ ਹੈ ਖੁੱਡੀਆਂ ਖੁੱਡੀਆਂ ਇੱਥੇ?
ਹਾਂ ਪੂਰੀ।
ਹੈ ਜੀ?
ਪੂਰੀ ਖੁੱਡੀਆਂ ਖੁੱਡੀਆਂ ਹੋਈ ਹੈ।
ਅੱਛਾ ਤੇ ਕਿੱਦਾਂ ਦਾ ਬੰਦਾ ਹੈ? ਮਿਲਿਆ ਕਦੇ ਮਿਲੇ ਹੋ?
ਹਾਂ ਜੀ ਇੱਥੇ ਮਿਲੇ ਆ। ਅਸੀਂ ਮਾਨਸਾ ਵੀ ਗਏ ਵਧੀਆ ਬੰਦਾ ਵਧੀਆ ਬੰਦਾ ਹੈ।
ਅੱਛਾ ਕਿਵੇਂ ਦਾ ਲੱਗਿਆ ਬੰਦਾ ਕਿਵੇਂ ਅੱਛਾ ਸੁਣਿਆ ਕਦੇ ਪਹਿਲਾਂ ਵੀ ਉਹਨਾਂ ਦੇ ਪਿਤਾ ਬਾਰੇ?
ਹਾਂ। ਆ, ਉਹਨਾਂ ਪਿਤਾ ਬਾਰੇ ਸੁਣਿਆ ਜੀ।
ਜਗਦੇਵ ਸਿੰਘ ਖੁੱਡੀਆਂ ਕਿਵੇਂ ਦਾ ਸੁਭਾਅ ਸੀ
ਹਾਂ। ਨਹਿਰ 'ਚ ਡਿੱਗ ਪ- ਡਿੱਗੇ ਸੀ ਜਾਂ ਸੱਟੇ ਸੀ ਕਿਸੇ ਨੂੰ ਉਹ ਪਤਾ ਨਹੀਂ ਸਾਨੂੰ।
ਅੱਛਾ ਉਹ ਵਿੱਚ ਹੀ ਰਹਿ ਗਿਆ ਰਹਿ ਅੱਛਾ ਬਾਈ ਜੀ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਹੁਣ?
ਹਾਂ।
ਭਈ ਪਾਰਟੀ ਦਾ ਵਧੀਆ ਕੰਮ ਹੈ ਸਭ ਤੋਂ ਆਮ ਆਦਮੀ ਦਾ।
ਕਾਰਨ
ਕਾਰਨ ਹੈ ਭਈ ਇਹ ਕੰਮ ਬੜੇ ਸੋਹਣੇ ਕਰਦੇ ਆ ਤੇ ਐਮਐਲਏ ਸਾਹਿਬ ਕੋਲ ਜਾਂਦੇ ਆ ਤਾਂ ਐਮਐਲਏ ਸਾਹਿਬ ਗੱਲਾਂ ਸੁਣਦਾ ਹੈ।
ਅੱਛਾ।
ਚੰਗੀ ਆਪ ਵੇੜ ਦਿੰਦਾ ਹੈ।
ਹੂੰ ਹੂੰ
ਹੈ ਸਾਰੀਆਂ ਪਾਰਟੀਆਂ ਨੂੰ ਫਰੋਲ ਕੇ ਵੇਖਿਆ ਨੇ, ਪਹਿਲਾਂ ਅਕਾਲੀਆਂ ਕੋਲੇ ਗਏ ਆ ਤੇ ਮੈਂ ਕਾਂਗਰਸੀ ਵੀ ਰਿਹਾ ਕੋਈ ਮਤਲਬ ਨਹੀਂ ਹੈ ਇਹ ਜਿਹਾ ਕੰਮ ਕਰਨ ਦਾ ਇਹ ਜਿਹੜਾ ਕਿ ਗੁਰਪ੍ਰੀਤ ਕੰਮ ਕਰਦਾ ਹੈ ਜਾਂ ਸੋਹਣਾ।
ਹੂੰ ਹੂੰ ਅੱਛਾ।
ਇਹ ਸਭ ਤੋਂ ਵਧੀਆ ਬੰਦਾ ਹੈ।
ਫਿਰ ਜਿਤਾਉਂਗੇ ਖੁੱਡੀਆਂ ਨੂੰ?
ਖੁੱਡੀਆਂ ਲਾਜ਼ਮੀ ਜਿਤਾਵਾਂਗੇ, ਜਿੰਨੇ ਕੁ ਜ਼ੋਰ ਲੱਗੂ ਉਹਨਾਂ ਕੁ ਲਾਵਾਂਗੇ ਵੀ ਇਹ ਪਹਿਲੇ ਨੰਬਰ 'ਤੇ ਆਊਗਾ।
ਅੱਛਾ, ਖੁੱਡੀਆਂ ਹੀ ਆਊ ਪਹਿਲੇ ਨੰਬਰ ਅੱਛਾ ਬਾਈ ਜੀ, ਫਿਰ ਇੱਕ ਇੱਕ ਸਵਾਲ ਇਹ ਹੈ ਵੀ ਧਰਮ ਦੇ ਨਾਂ ਤੇ ਰਾਜਨੀਤੀ ਹੋਣੀ ਚਾਹੀਦੀ ਹੈ?
ਹਾਂ, ਪਹਿਲੇ ਨੰਬਰ 'ਤੇ ਆਊਗਾ।
ਨਹੀਂ ਜੀ।
ਹਾਂਜੀ।
ਗਲਤ ਹੈ, ਧਰਮ ਦੇ ਨਾਲ ਨਹੀਂ ਹੋਣੀ ਚਾਹੀਦੀ ਕਦੇ ਵੀ।
ਅੱਛਾ।
ਬਿਲਕੁਲ ਮਾਲੇ ਬੰਦਾ ਦੇਖੇ ਵੋਟ ਪਾਓ। ਮਾਲੇ ਇੱਕ ਤਾਂ ਸੀਐਮ ਸਾਹਿਬ ਨੇ ਕੰਮ ਕੀਤਾ ਜੀ, ਇੱਕ ਵਿਧਾਇਕ ਇੱਕ ਪੈਨਸ਼ਨ।
ਹੂੰ।
ਜਿਹੜੇ ਬਾਦਲ ਸਾਹਿਬ ਸੀ ਹੋਰ ਸੀ, ਦਸ ਦਸ ਮਾਲੇ ਉਹ ਵਿਧਾਇਕ ਬਣ ਗਏ, ਦਸ ਦਸ ਪੈਨਸ਼ਨਾਂ ਲੈਂਦੇ ਸੀ, ਉਹ ਕੰਮ ਮਾਲੇ ਬੰਦ ਕਰਤਾ।
ਹੂੰ
ਦੂਜਾ ਮਾਲੇ ਨੌਕਰੀ ਕੱਢੀ ਹੈ ਬਿਨਾਂ ਸਿਫਾਰਸ਼ ਬਿਨਾਂ ਪੈਸੇ ਤੋਂ।
ਅੱਛਾ।
ਸਾਡੇ ਪਿੰਡ ਹੀ 20 25 ਮਾਲੇ ਲੋੜਵੰਦ ਬੱਚੇ ਲੱਗੇ ਨੌਕਰੀ।
ਬਿਨਾਂ ਸਿਫਾਰਸ਼ ਤੋਂ?
ਬਿਨਾਂ ਸਿਫਾਰਸ਼ ਤੋਂ, ਕੋਈ ਪੈਸਾ ਨਹੀਂ। ਉਹਨਾਂ ਮਾਂ ਪਿਓ ਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਜੁਆਇਨਿੰਗ ਲੈਟਰ ਆ ਗਿਆ ਕਰੇ।
ਅੱਛਾ, ਪਹਿਲਾਂ ਕਿਵੇਂ ਚੱਲਦਾ ਸੀ?
ਪਹਿਲਾਂ ਚੱਲਦਾ ਸੀ ਮੰਨ ਲਿਓ ਪੈਸੇ ਚੱਲਦੇ ਸੀ, ਉੱਥੇ ਤੱਕ ਆਪਾਂ ਪਹੁੰਚਦੇ ਨਹੀਂ ਸੀ ਜਿਹੜੇ ਵੱਡੇ ਲੋਕ ਸੀ ਉਹਨਾਂ ਦੇ ਬੱਚੇ ਲੱਗਦੇ ਸੀਗੇ, ਆਪਣੇ ਲੱਗਦੇ ਨਹੀਂ ਸੀ ਕੋਈ ਬੱਚੇ।
ਅੱਛਾ ਫਿਰ ਕੀ ਹਵਾ ਗੁਰਮੀਤ ਖੁੱਡੀਆਂ ਦੀ ਇੱਥੇ?
ਗੁਰਮੀਤ ਖੁੱਡੀਆਂ ਬਹੁਤ ਵਧੀਆ।
ਅਕਾਲੀ ਦਲ ਕਹਿੰਦੇ ਅਸੀਂ ਕੰਮ ਕੀਤੇ ਆ।
ਅਕਾਲੀ ਦਲ ਨੇ ਇੱਥੇ ਜ਼ੀਰੋ ਵੀ ਕੰਮ ਨਹੀਂ ਕਰਿਆ। ਆ ਕੇ ਵਿਖਾ ਦੇ ਜ਼ੀਰੋ ਲੈਵਲ ਤੇ ਵੀ ਕੋਈ ਵੀ ਕੰਮ ਕਰਿਆ ਸਾਂਝਾ ਕੰਮ ਤਾਂ ਗਿਣਾ ਦੇ ਇੱਕ ਕੰਮ ਵੀ, ਅਸੀਂ ਸਾਰੇ ਅਕਾਲੀ ਦਲ ਦਾ ਝੰਡਾ ਚੱਕ ਲਾਂਗੇ।
ਹੂੰ ਅੱਛਾ, ਪਿੰਡ 'ਚ ਫਿਰ ਖੁੱਡੀਆਂ ਦਾ ਕੀ ਮਾਹੌਲ ਹੈ
ਖੁੱਡੀਆਂ ਦਾ ਪੂਰਾ ਇੱਕ ਨੰਬਰ ਤੇ ਸਾਡੇ ਪਿੰਡ।
ਅੱਛਾ।
ਹਾਂ, ਅਕਾਲੀ ਦਲ ਵਾਲੇ ਤਾਂ ਮਿੰਤਾ ਕਰਦੇ ਫਿਰਦੇ ਆ ਵੀ ਆਮ ਚ ਲਾ ਲਓ, ਲੇਕਿਨ ਅਸੀਂ ਲੈਂਦੇ ਨਹੀਂ ਪਏ।
ਅੱਛਾ
ਕਿਉਂ? ਉਹਨਾਂ ਨੇ ਪਹਿਲਾਂ ਪਿੰਡ ਦਾ ਨਾਸ ਪੱਟਿਆ। ਜਿਹੜੇ ਆਗੂ ਬੰਦੇ ਸੀ, ਕਰੋੜੋ ਰੁਪਈਆ ਦਾ ਘਪਲਾ ਹੋਇਆ ਮੇਰੇ ਪਿੰਡ 'ਚ।
ਅੱਛਾ, ਠੀਕ ਹੈ।
ਬਸ
ਤੇ ਜੇ ਆਪਾਂ ਕਹੀਏ ਵੀ ਕਾਂਗਰਸ ਦਾ ਕੁਛ?
ਕਾਂਗਰਸ ਤਾਂ ਜਮਾਂ ਹੀ ਜ਼ੀਰੋ ਹੈ, ਕੋਈ ਪ੍ਰੋਗਰਾਮ ਹੀ ਨਹੀਂ ਹੋਇਆ ਮੇਰੇ ਪਿੰਡ 'ਚ ਕਾਂਗਰਸ ਦਾ ਤਾਂ ਲੀਡਰ ਹੀ ਨਹੀਂ ਵੜਦਾ ਭਾਜਪਾ ਤਾਂ ਚੱਲ ਕਾਂਗਰਸ ਨਾਲੋਂ ਚਲੋ ਕੋਈ ਇਹਨਾਂ ਤੋਂ ਸਾਡੀ ਟੱਕਰ ਹੀ ਭਾਜਪਾ ਨਾਲ ਹੈ।
ਤੇ ਭਾਜਪਾ? ਅੱਛਾ ਠੀਕ ਹੈ ਬਾਈ ਜੀ ਕੀ ਨਾਮ ਹੈ ਸੰਦੀਪ ਜੀ ਕਿਵੇਂ ਦੇਖਦੇ ਹੋ ਫਿਰ ਕੰਮ ਹੁਣ ਤੱਕ ਪਿੰਡਾਂ ਦੇ ਅੱਛਾ ਆਮ ਆਦਮੀ ਪਾਰਟੀ ਸਾਰੇ ਆਪ ਵਾਲੇ ਲੱਗਦੇ ਹੋ ਹੈ ਸਾਰਾ ਪਿੰਡ ਹੀ ਆਪ ਹੈ ਜਾਂ ਕੋਈ ਕਿੰਨੀ ਵੋਟ ਹੈ ਪਿੰਡ ਦੀ
ਸੰਦੀਪ ਜੀ। ਬਹੁਤ ਵਧੀਆ ਕੰਮ ਹੋਇਆ ਜੀ ਆਮ ਆਦਮੀ ਪਾਰਟੀ ਵੱਲੋਂ ਜੀ। ਹਾਂ। ਹਾਂਜੀ ਹਾਂਜੀ ਸਾਰੇ ਆਪ ਵਾਲੇ ਹੀ ਹੈ ਜੀ ਇੱਥੇ। ਸਾਰਾ ਪਿੰਡ ਹੀ ਆਪ ਵੱਲੋਂ ਹੋ ਰਿਹਾ ਜੀ। ਪਿੰਡ ਦੀ ਹੋਊਗੀ ਪੱਚੀ ਛੱਬੀ ਸੌ ਵੋਟ ਚੌਵੀ ਸੌ ਵੋਟ ਹੈ ਜੀ।
ਤੇ ਕਿਹਨੂੰ ਭੁਗਤ ਜਾਣੀ ਫਿਰ ਹੈ ਮਿਲੇ ਹੋ ਤੁਸੀਂ ਜਾਣਦੇ ਹੋ ਕਿੱਦਾਂ ਦਾ ਸੁਭਾਅ ਬੰਦੇ ਦਾ ਹੈ
ਖੁੱਡੀਆਂ ਸਾਹਿਬ ਨੂੰ ਜੀ ਖੁੱਡੀਆਂ ਸਾਹਿਬ ਨੂੰ। ਹਾਂਜੀ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਬਹੁਤ ਵਧੀਆ ਬੰਦੇ ਜੀ ਬਹੁਤ ਵਧੀਆ ਬੰਦੇ ਨੇ ਜੀ।
ਤੇ ਉਹਨਾਂ ਦੇ ਪਿਤਾ ਬਾਰੇ ਜਾਣਦੇ ਹੋ ਗ- ਜਗਦੇਵ ਸਿੰਘ ਖੁੱਡੀਆਂ
ਨਹੀਂ ਇਹਨਾਂ ਦਾ ਨਹੀਂ ਬਸ ਇਹ ਨਾਮ ਜ਼ਰੂਰ ਸੁਣਿਆ ਜੀ ਬਹੁਤ ਵਧੀਆ ਬੰਦੇ ਸੀਗੇ।
ਹੂੰ
ਪਰ ਅੱਛੀ ਕੁਆਲਿਟੀ ਦੇ ਮਾਲਕ ਸੀ ਜੀ ਬੰਦੇ।
ਵੀ ਉਹੀ ਪਰਿਵਾਰ ਹੈਗਾ ਤੇ ਫਿਰ ਖੁੱਡੀਆਂ ਖੁੱਡੀਆਂ ਕਰਾ ਦੋਗੇ ਬੰਦੇ ਨੂੰ ਹੈ ਹੈਗੀ ਹਵਾ ਪੂਰੀ ਅੱਛਾ ਅ ਬਾਈ ਜੀ ਕੀ ਨਾਮ ਹੈ
ਹਾਂਜੀ। ਹਾਂਜੀ ਹਾਂਜੀ ਪੱਕਾ ਜੀ। ਪੂਰੀ ਜੱਚ ਕੇ ਜੀ। ਹਾਂਜੀ।
ਪ੍ਰਤਾਸ਼ ਕੁਮਾਰ ਜੀ।
ਪ੍ਰਤਾਪ ਜੀ ਕੀ ਲੱਗਦਾ ਫਿਰ ਇਸ ਵਾਰ ਕਿਹਦਾ ਮਾਹੌਲ ਜ਼ਿਆਦਾ ਲੱਗ ਰਿਹਾ ਹੈ
ਸਾਡੇ ਤਾਂ ਜੀ ਦੇਖ ਲਓ ਤੁਸੀਂ ਆਪ ਦਾ ਹੀ ਮਾਹੌਲ ਵਧੀਆ ਜੀ, ਆਪ ਦਾ ਜੀ।
ਹੈ? ਅੱਛਾ
ਹਾਂ, ਖੁੱਡੀਆਂ ਸਾਹਿਬ ਦਾ ਮਾਹੌਲ, ਸਾਡੇ ਜਿਹੜੇ ਐਮਐਲਏ ਨੇ ਗੁਰਪ੍ਰੀਤ ਸਿੰਘ ਬਨਾਵਾਲੀ, ਸਾਡੇ ਇੱਥੇ ਘੱਗਰ ਨਦੀ ਟੱਪਦੀ ਹੈ ਨਾਲ ਦੀ ਜੀ, ਉਹ ਮੰਨ ਲਓ ਪਾਣੀ ਆ ਜਾਂਦਾ ਸੱਤਵੇਂ ਅੱਠਵੇਂ ਮਹੀਨੇ 'ਚ, ਉਹਦਾ ਪਾਣੀ ਆ ਗਿਆ ਸੀਗਾ ਐਤਕਲੇ ਅਤੇ ਫਸਲਾਂ ਕੁਛ ਮਰ ਗਈਆਂ ਸੀ ਲੋਕਾਂ ਦੀਆਂ ਅਤੇ ਝੋਨੇ ਦੁਬਾਰਾ ਲੱਗਣੇ ਸੀ ਅਤੇ ਗੁਰਪ੍ਰੀਤ ਆਪ ਮੰਨ ਲਓ ਐਮਐਲਏ ਸਾਹਿਬ ਰਾਤ ਨੂੰ ਵੀ ਮੌਕੇ 'ਤੇ ਇੱਥੇ ਰਹਿੰਦੇ ਸੀਗੇ ਅਤੇ ਜਦੋਂ ਪਾਣੀ ਉਤਰ ਗਿਆ ਨਾਲ ਦੀ ਨਾਲ ਉਹਨਾਂ ਨੇ ਬੰਨ੍ਹ ਮਰਵਾਤਾ ਜੀ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ। ਅੱਛਾ
ਜੇ ਬੰਨ੍ਹ ਨਾ ਮਾਰਦੇ ਤਾਂ ਮੰਨ ਲਓ ਫਸਲ ਲੋਕਾਂ ਦੀ ਬੀਜੀ ਨਹੀਂ ਜਾਣੀ ਸੀ ਦੁਬਾਰਾ।
ਅੱਛਾ।
ਸਭ ਤੋਂ ਵੱਡਾ ਕੰਮ ਤਾਂ ਇਹ ਉਹਨਾਂ ਨੇ ਕਰਿਆ ਵੀ ਹਰ ਇੱਕ ਬੰਦੇ ਨਾਲ ਵਿਚਰਦੇ ਨੇ ਉਹ, ਆਉਂਦੇ ਨੇ, ਜਦੋਂ ਲੀਡਰ ਜਿੱਤ ਜਾਂਦਾ ਉਸ ਤੋਂ ਬਾਅਦ ਪਿੰਡ 'ਚ ਨਹੀਂ ਵੜਦਾ ਜੀ।
ਅੱਛਾ।
ਅਤੇ ਗੁਰਪ੍ਰੀਤ ਜੀ ਹੁਣ ਤੁਸੀਂ ਦੇਖ ਲਓ ਵੀ 8-9 ਵਾਰੀ ਆ ਗਏ ਨੇ ਜਿੱਤਣ ਤੋਂ ਬਾਅਦ ਤੇ ਬਹੁਤ ਵਧੀਆ ਹਰ ਇੱਕ ਬੰਦੇ 'ਚ ਕੋਈ ਮੰਨ ਲਓ ਦੁੱਖ ਸੁੱਖ ਹੁੰਦਾ ਹਰ ਇੱਕ ਦੇ ਘਰੇ ਆਉਂਦੇ ਨੇ ਬੈਠਦੇ ਨੇ ਵੀ ਉਹਨਾਂ 'ਚ ਉਹ ਗੱਲ ਹੀ ਨਹੀਂ ਵੀ ਮੈਂ ਜਿੱਤ ਗਿਆ ਵੀ ਮੈਂ ਇੱਧਰ ਗੇੜਾ ਹੀ ਨਾ ਮਾਰਾਂ ਜੀ।
ਅੱਛਾ ਗੁਰਮੀਤ ਖੁੱਡੀਆਂ ਬਾਰੇ ਜਾਣਦੇ ਹੋ ਤੁਸੀਂ?
ਹਾਂਜੀ ਗੁਰਮੀਤ ਖੁੱਡੀਆਂ ਬਾਰੇ ਜਾਣਦੇ ਆ ਜੀ ਹੁਣ ਤਾਂ ਉਹਨਾਂ ਨੂੰ ਮਿਲੇ ਵੀ ਆ ਇੱਕ ਦੋ ਵਾਰੀ ਪਿੰਡ 'ਚ ਆਏ ਨੇ ਉਹ ਤੇ ਪਹਿਲਾਂ ਵੀ ਉਹਨਾਂ ਬਾਰੇ ਸੁਣਿਆ ਵੀ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਜਥੇਦਾਰ ਜਗਦੇਵ ਸਿੰਘ ਸੀਗੇ ਜ- ਇਸ ਮਤਲਬ ਜਗਦੇਵ ਸਿੰਘ ਹੀ ਨਾਂ ਸੀਗਾ ਪੱਕਾ ਨਹੀਂ ਜਾਣਦੇ।
ਹੂੰ ਹੂੰ ਹਾਂਜੀ ਹਾਂਜੀ ਹੂੰ
ਉਹ ਵੀ ਇੱਕ ਵਧੀਆ ਇਨਸਾਨ ਸੀਗੇ ਇੱਕ ਵਾਰੀ ਐਮਪੀ ਜਿੱਤੇ ਸੀਗੇ ਉਹ ਵੀ ਸਾਈਕਲ ਤੇ ਹੀ ਉਹ ਤੁਰਦੇ ਫਿਰਦੇ ਹੁੰਦੇ ਸੀਗੇ ਲੋਕਾਂ ਦੇ ਕੰਮ ਨਾਲ ਜਾ ਜਾ ਕੇ ਕਰਾਉਂਦੇ ਸੀ ਉਦੋਂ ਬੱਸਾਂ ਬੁੱਸਾਂ ਤਾਂ ਇੰਨੀਆਂ ਹੁੰਦੀਆਂ ਨਹੀਂ ਸੀਗੀਆਂ ਤੇ ਕਹਿੰਦੇ ਵੀ ਉਹਨਾਂ ਦਾ ਕਿਸੇ ਨੇ ਮਰਡਰ ਕਰਵਾਤਾ ਸੀਗਾ।
ਅੱਛਾ ਅੱਛਾ ਅੱਛਾ
ਤੇ ਵਧੀਆ ਹੁਣ ਵੀ ਕਹਿੰਦੇ ਖੁੱਡੀਆਂ ਸਾਹਿਬ ਕੋਲੇ ਅਸੀਂ ਗਏ ਆ ਇੱਕ ਵਾਰੀ ਮਿਲੇ ਆ ਕੋਠੀ 'ਚ ਐ ਵੀ ਇਹ ਜਿਵੇਂ ਮੰਤਰੀ ਨੇ ਖੇਤੀਬਾੜੀ ਮੰਤਰੀ ਨੇ ਤੇ ਲੋਕਾਂ ਕੋਲੇ ਵੀ ਵਧੀਆ ਐ ਵੀ ਵਧੀਆ ਮਿਲਦੇ ਨੇ ਬਾਹਰ ਕੋਈ ਬੰਦਿਸ਼ ਨਹੀਂ ਆਪਦਾ ਚਾਹ ਪਾਣੀ ਪੀ ਪਿਆਉਂਦੇ ਨੇ ਵਧੀਆ ਗਾਈਡ ਕਰਦੇ ਨੇ ਬੰਦਿਆਂ ਨੂੰ।
ਹੂੰ ਹੂੰ ਅੱਛਾ ਪਿੰਡ 'ਚ ਫਿਰ ਖੁੱਡੀਆਂ ਖੁੱਡੀਆਂ
ਹਾਂ ਸਾਡੇ ਪਿੰਡ 'ਚ ਤਾਂ ਸਾਰੇ ਕੰਮ ਬਹੁਤ ਵਧੀਆ ਹੋ ਰਹੇ ਨੇ ਜੀ ਖੁੱਡੀਆਂ ਸਾਹਿਬ ਦੇ ਹੀ।
ਹੂੰ ਕਿਹਦੀ ਬੱਲੇ ਬੱਲੇ ਕਰਾਉਂਗੇ ਅੱਛਾ
ਖੁੱਡੀਆਂ ਸਾਹਿਬ ਦੀ ਬੱਲੇ ਬੱਲੇ ਹੋਊਗੀ ਜੀ। ਹਾਂ ਉਹਨਾਂ ਦੀ ਮੰਨ ਲਓ ਬੱਲੇ ਬੱਲੇ।
ਤਾਂ ਤੁਸੀਂ ਵੀ ਸੁਣਿਆ ਪਿੰਡ ਝੰਡੇ ਖੁਰਦ ਪਹੁੰਚੇ ਆ ਲੋਕਾਂ ਦੀ ਰਾਏ ਸੁਣੀ ਹੈ ਲੋਕ ਕੀ ਚਾਹੁੰਦੇ ਨੇ ਇਸ ਵਾਰ ਵੱਡਾ ਫਤਵਾ ਕਿਹੜੀ ਪਾਰਟੀ ਨੂੰ ਦੇਣਗੇ ਤੁਸੀਂ ਵੀ ਰਾਏ ਕਰਿਓ ਆਪਣੀ ਕਮੈਂਟਾਂ 'ਚ ਸਾਂਝੀ ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ।